ਲਓ ਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ Barnala Tractor mandi. ਹਰੇਕ ਟਰੈਕਟਰ ਦੇ ਰੇਟ ਦੱਸਾਂਗੇ ਤੇ ਟਰਾਲੀਆਂ ਦੇ ਰੇਟ ਦੱਸਾਂਗੇ। ਵੀਡੀਓ ਨੂੰ ਕਰ ਦਿਓ ਬਾਈ ਜੀ ਵੱਧ ਤੋਂ ਵੱਧ ਸ਼ੇਅਰ। ਲਓ ਜੀ ਮਿੱਤਰੋ, ਤੁਹਾਡੇ ਲਈ ਲੈ ਕੇ ਆਇਆ ਸਵਰਾਜ 855 ਐਫਈ, ਪੂਰਾ ਸਾਫ ਸੁਥਰਾ ਟਰੈਕਟਰ ਹੈਗਾ, 2009 ਮਾਡਲ ਹੈ। ਡਿਮਾਂਡ ਹੈਗੀ 3.5 ਲੱਖ ਰੁਪਈਆ, ਬਾਕੀ ਮੌਕੇ ਤੇ ਘੱਟ ਕੀਤੀ ਜਾਊਗੀ। ਬਾਈ ਦਾ ਕੰਟੈਕਟ ਨੰਬਰ ਆ 8729941979। ਬਿਲਕੁਲ ਓਕੇ ਟਰੈਕਟਰ ਹੈ ਜੀ। ਅੱਗੇ ਆ ਗਿਆ ਜੀ 11 6.5 ਟਰਾਲਾ ਜੀ, 10 ਦੀ ਚਾਸੀ ਦੇ ਵਿੱਚ ਆ ਜੀ। ਜੈਨੂਅਨ ਟਰਾਲਾ, ਪੂਰਾ ਨਵਾਂ। ਡਿਮਾਂਡ ਬਾਈ ਕਰਦਾ ਇਹਦੀ 1,85,000 ਜੀ। ਅੱਗੇ ਆ ਗਿਆ ਜੀ ਸਵਰਾਜ 855 ਐਫਈ 4 ਸਟਾਰ, ਮਾਡਲ ਆ ਜੀ 2012, ਡਿਮਾਂਡ ਕਰਦਾ ਬਾਈ 4,25,000 ਜੀ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ, ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਨੇਗੇ, ਪਾਵਰ ਸਟੀਅਰਿੰਗ ਦੇ ਵਿੱਚ ਆ ਜੀ। ਅੱਗੇ ਆ ਗਿਆ ਜੀ ਹੌਲੈਂਡ 3730, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਜੀ ਤੇ ਮਾਡਲ ਹੈਗਾ 2014, ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈਗਾ, ਘਰੇਲੂ ਟਰੈਕਟਰ ਆ। ਡਿਮਾਂਡ 4,45,000, ਬਾਕੀ ਮੌਕੇ ਤੇ ਘੱਟ ਕੀਤਾ ਜਾਊਗਾ। ਬਿਨਾਂ ਡਿੱਕ ਤੋਂ ਆ ਜੀ। ਜੇ ਵੀਰ ਡਿੱਕ ਵੀ ਲੈਣਾ ਚਾਹੁੰਦਾ, ਉਹਦਾ ਰੇਟ ਅੱਡ ਹੋ ਜਾਊਗਾ ਜੀ। ਅੱਗੇ ਆ ਗਿਆ ਸਵਰਾਜ 855 ਜੀ, 1996 ਮਾਡਲ ਟਰੈਕਟਰ ਆ। ਡਿਮਾਂਡ ਕਰਦਾ ਬਾਈ 2 ਲੱਖ ਰੁਪਈਆ। ਨੰਬਰ ਆ ਬਾਈ ਦਾ 8729941979। ਅੱਗੇ ਆ ਗਿਆ ਜੀ ਸਵਰਾਜ 735, ਪੂਰਾ ਜੈਨੂਅਨ ਟਰੈਕਟਰ ਹੈ, ਸਾਰਾ ਟਰੈਕਟਰ ਓਰੀਜਨਲ ਆ। ਟਾਇਰਾਂ ਦੀ ਕੰਡੀਸ਼ਨ 90 ਪੈਸੇ ਪਈ ਹੈ ਜੀ। 90 ਮਾਡਲ ਹੈ, ਡਿਮਾਂਡ 1,28,000 ਹੈ। ਬਾਈ ਦਾ ਕੰਟੈਕਟ ਨੰਬਰ ਆ 7889299414। ਅੱਗੇ ਆ ਗਿਆ ਜੀ ਸੋਨਾਲੀਕਾ 740। ਇਹ ਟਰੈਕਟਰ ਆ 98 ਮਾਡਲ ਆ ਜੀ। ਡਿਮਾਂਡ ਬਾਈ 1,15,000 ਕਰਦਾ। ਕੰਟੈਕਟ ਨੰਬਰ ਬਾਈ ਦਾ 8289017643 ਜੀ। ਇਹੀ ਵੀਰ ਦਾ 855 ਹੈਗਾ। ਦੇਖੋ ਜੀ ਕਿੰਨਾ ਸ਼ਿੰਗਾਰਿਆ ਟਰੈਕਟਰ, ਇੰਡੀਕੇਟਰ ਦੇਖੋ ਜੀ ਨਵੇਂ ਮਾਡਲ ਦੇ ਲੱਗੇ ਹੋਏ ਨੇ।
6055 ਵਾਲੀ। ਇਹ ਟਰੈਕਟਰ 2009 ਮਾਡਲ ਹੈ, ਡਿਮਾਂਡ ਹੈ 3,65,000 ਜੀ। ਨਵੇਂ ਟਾਇਰ ਨੇ ਜੀ, ਚਾਰੇ ਟਾਇਰ ਨਵੇਂ ਗੁੱਡੀਅਰ ਦੇ ਨੇ ਜੀ। ਜੈਨੂਅਨ ਟਰੈਕਟਰ ਹੈ। ਅੱਗੇ ਆ ਗਿਆ ਜੀ ਸਵਰਾਜ 855, 2011 ਮਾਡਲ, ਡਿਮਾਂਡ ਹੈਗੀ ਆ 3,80,000। ਬਾਈ ਦਾ ਕੰਟੈਕਟ ਨੰਬਰ ਆ 8289017643। ਸਵਰਾਜ 735 ਐਫਈ 94 ਮਾਡਲ, ਪੰਜਾਬ ਨੰਬਰ ਹੈ, ਡਿਮਾਂਡ ਹੈ 1,15,000। ਸਵਰਾਜ 855 ਐਫਈ ਜੀ, 2009 ਮਾਡਲ ਹੈ, ਡਿਮਾਂਡ ਹੈ 3,35,000। ਇਹ ਹੈ ਟਰਾਲਾ ਜੀ 12 6.5, ਬਿਨਾਂ ਜਿੱਕ ਤੋਂ ਚੈਨਰਾਂ ਤੇ ਹੈ ਜੀ, ਪੂਰਾ ਵਧੀਆ ਟਰਾਲਾ ਹੈ। ਚੋਂ ਫਰਸ਼ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ ਸੁਥਰਾ ਟਰਾਲਾ ਹੈਗਾ। ਡਿਮਾਂਡ ਬਾਈ ਕਰਦਾ ਇਹਦੀ 1,55,000। ਕੰਟੈਕਟ ਨੰਬਰ ਆ ਬਾਈ ਦਾ 78892 99414 ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹੋਰ ਵੀ ਕਿਸ ਤਰ੍ਹਾਂ ਦਾ ਟਰੈਕਟਰ ਲੈਣਾ ਗਾ, ਆਪਣੇ ਨੰਬਰ ਤੇ ਸੰਪਰਕ ਕਰੋ ਜੀ। ਨੰਬਰ ਆ ਆਪਣਾ 8729941979 ਜੀ। ਦੇਖ ਸਕਦੇ ਹੋ Barnala Tractor mandi.